ਜਿਹੜੀਆਂ ਗਾਈਡਲਾਈਨਸ ਨੇ, ਜਿਹੜੀਆਂ ਨੇ ਇਹ ਡਿਪਾਰਟਮੈਂਟ ਨੂੰ, ਔਰ ਕੱਲ੍ਹ ਵੀ ਜਿਹੜੀ ਗੁਰਦਾਸਪੁਰ ਮੀਟਿੰਗ ਹੋਈ ਆ, ਉਹਦੇ 'ਚ ਬੜਾ ਕਲੀਅਰ ਕੱਟ ਕਿਹਾ ਗਿਆ ਕਿ ਜਿਹੜੀਆਂ ਯੋਜਨਾਵਾਂ ਗਵਰਨਮੈਂਟ ਆਫ ਇੰਡੀਆ ਦੀਆਂ ਤੇ ਮੈਂਬਰ ਪਾਰਲੀਮੈਂਟ ਦੇ ਅੰਡਰ ਨੇ, ਉਹਨਾਂ ਦੇ ਜਿਹੜੇ ਫਾਊਂਡੇਸ਼ਨ ਸਟੋਨ, ਉਹਦੇ ਤੇ ਉੱਥੋਂ ਦੇ ਲੋਕਲ MLA ਦਾ ਨਾਂ ਤੇ ਲਿਖਿਆ ਜਾ ਸਕਦਾ, ਪਰ ਉਹ ਆਪਣੇ ਆਪ ਉੱਥੇ ਨੀਂਹ ਪੱਥਰ ਨਹੀਂ ਰੱਖ ਸਕਦਾ। ਜਿੰਨੀਆਂ ਵੀ ਨੈਸ਼ਨਲ ਹਾਈਵੇਜ਼ ਬਣ ਰਹੀਆਂ ਨੇ, ਉਹਨਾਂ ਦੇ ਉੱਤੇ ਕੋਈ MLA ਆਪਣੇ ਆਪ ਕੋਈ ਨੀਂਹ ਪੱਥਰ ਰੱਖ ਕੇ ਚਲਾ ਜਾਂਦਾ। ਤੇ ਇਹ ਜਿਹੜੀਆਂ ਸੜਕਾਂ ਨੇ, ਮੈਂ ਇੱਕ ਇਹਨਾਂ ਨੂੰ ਕਹਿਣਾ ਚਾਹੁੰਦਾ ਕਿ ਇਹ ਜਿਹੜੀਆਂ ਰੋਡਸ ਨੇ, ਇਹ ਫੇਜ਼ 3 ਦੀਆਂ ਨੇ। ਮੇਰੇ ਖਿਆਲ ਕਿ ਜੇ ਤੁਸੀਂ ਮੰਤਰੀ ਨੂੰ ਪੁੱਛੋਗੇ ਨਾ ਕਿ ਕਿਹੜੇ ਫੇਜ਼ ਦੀ ਇਹ ਸੜਕ ਆ ਤੇ ਕਿੱਥੋਂ ਤੇ ਕਦੋਂ ਮਨਜ਼ੂਰ ਹੋਈਆਂ ਤੇ ਕਿਵੇਂ ਮਨਜ਼ੂਰ ਹੁੰਦੀਆਂ, ਉਹਨੂੰ ਮਿਨਿਸਟਰ ਸਾਹਿਬ ਨੂੰ ਇਹ ਵੀ ਨਹੀਂ ਪਤਾ ਹੋਣਾ। ਇਹਦੇ 'ਚ ਹੁਣ ਇਹ ਫੇਜ਼ 4 ਚੱਲ ਪਿਆ ਔਰ ਇਹਨਾਂ ਡਿਪਾਰਟਮੈਂਟ ਨੂੰ ਵੀ ਪਤਾ। ਮੈਂ ਇਹਨਾਂ ਨੂੰ ਅਜੇ ਵੀ ਲਿਖ ਕੇ ਭੇਜਿਆ ਕਿ ਜਲਦੀ ਜਲਦੀ ਕਰਵਾ ਕੇ ਭੇਜੋ। ਫੇਜ਼ 3 ਜਿਹੜੀਆਂ ਨੇ ਉਹ ਖਤਮ ਹੋ ਚੁੱਕੀਆਂ ਨੇ ਤੇ ਉਹਨਾਂ ਦੇ ਉੱਤੇ। ਤੇ ਮੰਤਰੀ ਜੀ ਨੂੰ ਮੈਂ ਇੱਕ ਹੋਰ ਜਾਣਕਾਰੀ ਉਹਨਾਂ ਨੂੰ ਦੱਸ ਦਵਾਂ ਕਿ ਜਿਹੜੀ ਪ੍ਰਧਾਨ ਮੰਤਰੀ ਸੜਕ ਯੋਜਨਾ ਵਾ, ਉਹ ਜਿੰਨੀ ਦੇਰ MP ਕਿ ਆਪਾਂ ਕੀ ਗੱਲਾਂ ਕਰਨੀਆਂ ਤੇ ਕਿਵੇਂ ਨਹੀਂ ਕਰਨੀਆਂ, ਇਹ ਜਿਹੜੀਆਂ ਨੇ ਮੁੱਖ ਮੰਤਰੀ ਨੂੰ ਬਹੁਤਾ ਸੀਰੀਅਸ ਨਾ ਲਿਆ ਕਰੋ। ਇਹ ਬਦਕਿਸਮਤੀ ਹੈ ਪੰਜਾਬ ਦੀ ਕਿ ਬਦਲਾਅ ਆਇਆ ਤੇ ਪੰਜਾਬ ਨੂੰ ਜਿਹੜੀਆਂ ਤੁਸੀਂ ਹੱਥਾਂ ਨਾਲ ਗੰਢਾਂ ਦਿੱਤੀਆਂ ਨੇ, ਪੰਜਾਬ ਕੋਲੋਂ ਮੂੰਹ ਨਾਲ ਵੀ ਨਹੀਂ ਖੁੱਲ੍ਹਣੀਆਂ। ਜਿਹੜਾ ਮੁੱਖ ਮੰਤਰੀ ਇਹ 2 ਸਾਲਾਂ 'ਚ 1 ਲੱਖ ਕਰੋੜ ਦਾ ਕਰਜ਼ਾ ਲੈ ਜੇ ਤੇ ਜਦੋਂ ਬਣਨ ਤੋਂ ਪਹਿਲਾਂ ਇਹੀ ਆਮ ਆਦਮੀ ਪਾਰਟੀ ਇਹ ਕਹਿੰਦੀ ਸੀ ਕਿ ਅਸੀਂ ਘਰ ਨਹੀਂ ਲਵਾਂਗੇ, ਅਸੀਂ ਆਮ ਪਰਿਵਾਰ ਚੋਂ ਹਾਂ, ਅਸੀਂ ਆਹ ਨਹੀਂ ਕਰਾਂਗੇ। ਇਹਨਾਂ ਕੋਲ ਤੇ ਵਜ਼ਾਰਤ ਨਹੀਂ ਚੱਲਣ ਡਈ। ਕਿੱਦਣ ਤੱਕ ਤੇ ਕਿੰਨੀਆਂ ਤੇ ਇਹਨਾਂ ਨੇ ਕਿੰਨੀ ਵਾਰਾਂ ਤੇ ਇਹਨਾਂ ਮੰਤਰੀ ਮੰਡਲ ਹੀ ਬਦਲ ਦਿੱਤਾ, ਜਿਹਦਾ ਮਤਲਬ ਇਹਨਾਂ 'ਚ ਕੈਪੇਬਲ ਕੋਈ ਨਹੀਂ। ਤੇ ਜਿਹੜਾ ਉਹ ਦਿੱਲੀ ਵਾਲਾ ਸੀ, ਉਹ ਕਹਿੰਦਾ ਸੀ ਕਿ ਮੈਂ ਦੋ ਕਮਰੇ ਦੇ ਘਰ 'ਚ ਰਹੂੰਗਾ, 43 ਕਰੋੜ ਰੁਪਈਆ ਉਹਨੇ ਆਪਣੇ ਘਰ 'ਚ ਹੀ ਲਾ ਲਿਆ ਤੇ ਉਸੇ 'ਚ ਹੀ ਅੰਦਰ ਚਲਾ ਗਿਆ। ਤੇ ਇਹ ਜਿਹੜੀਆਂ ਚੀਜ਼ਾਂ ਨੇ, ਇਹਨਾਂ ਦੇ ਨਾਲ ਤੁਹਾਨੂੰ ਮੈਂ ਅਪੀਲ ਕਰਦਾ ਕਿ ਇਹ ਇਹਨਾਂ ਨੂੰ, ਜਿਹਨੂੰ ਕਹਿੰਦੇ ਨਾ ਦਾਲ ਹੁਣ ਬਹੁਤਾ ਨਹੀਂ ਕੋਈ ਕਰਨੀ, ਡੁੱਲ੍ਹ ਗਈ ਸੀ, ਤੇ ਉਹ ਕਹਿੰਦਾ ਅਸੀਂ ਇੱਦਾਂ ਹੀ ਖਾਂਦੇ ਹਾਂ। ਤੇ ਇਹ ਉਹ ਦਾਲ ਡੁੱਲ੍ਹੀ ਵਾਲੇ ਨੇ, ਇਹਨਾਂ ਨੂੰ ਕੋਈ ਪੰਜਾਬ ਦੀ ਕੋਈ ਵੀ ਇਹ ਇੱਕ ਕੰਮ ਸੀਰੀਅਸ ਨਹੀਂ। ਨਸ਼ਿਆਂ ਦਾ ਕੀ ਹਾਲ ਆ, ਨੌਜਵਾਨੀ ਦਾ ਕੀ ਹਾਲ ਆ, ਲਾਅ ਐਂਡ ਆਰਡਰ ਦਾ ਕੀ ਹਾਲ ਆ, ਲੋਕ ਡਰਦੇ ਘਰਾਂ ਚੋਂ ਬਾਹਰ ਨਹੀਂ ਨਿਕਲਦੇ। ਇਹ ਕਰਕੇ ਬਹੁਤ ਇਹਦਾ ਟਾਈਮ ਨਹੀਂ ਚੱਲਣਾ। ਇਹ ਮੇਰੇ ਖਿਆਲ ਕਿ ਜਿੱਦਾਂ ਕੇਜਰੀਵਾਲ ਸਾਹਿਬ ਬਾਹਰ ਆਏ ਨੇ, ਸ਼ਾਇਦ ਇਹਨਾਂ ਨੂੰ ਨਾ ਕਿਤੇ ਬਾਹਰ ਦਾ ਰਸਤਾ ਵਿਖਾ ਦੇਣ।
ਇੱਕ ਮਾਡਲ ਦੀ ਤਰ੍ਹਾਂ ਬਣਾਵਾਂਗੇ, ਜਿਹਦੇ ਵਿੱਚ ਉਹਨਾਂ ਕਿਹਾ ਕਿ ਜਿਹੜੇ ਸਾਡੇ ਮੁਹੱਲਾ ਕਲੀਨਿਕ ਹੈ, ਬਹੁਤ ਵਧੀਆ ਹੈ ਔਰ ਬੜੇ ਅੱਛੇ ਬਣਾਤੇ ਹੈ। ਇਸੇ ਤਰ੍ਹਾਂ ਪੰਜਾਬ ਦੇ ਵਿੱਚ ਵੀ ਉਹਨਾਂ ਕਿਹਾ ਵੀ ਬਹੁਤ ਵਧੀਆ ਮੁਹੱਲਾ ਕਲੀਨਿਕ ਬਣਾਤੇ ਹੈ। ਤੇ ਤੁਸੀਂ ਇਹ ਦੇਖੋ ਵੀ ਭਗਵੰਤ ਮਾਨ ਦਿੱਲੀ ਤੋਂ ਬਾਈ ਏਅਰ ਆ ਰਿਹਾ ਸੀ ਪੰਜਾਬ, ਤੇ ਉਹ ਪੌੜੀਆਂ ਉਤਰਦਾ ਜਹਾਜ਼ ਦੀ ਡਿੱਗ ਪਿਆ। ਇਹ ਨਹੀਂ ਸਾਨੂੰ ਪਤਾ ਵੀ ਉਹ ਕਿਸ ਤਰ੍ਹਾਂ ਡਿੱਗਿਆ। ਉਹਦੇ ਬਾਅਦ ਫਿਰ ਚੁੱਕ ਕੇ ਉਹਨੂੰ ਦਿੱਲੀ ਲੈ ਗਏ ਆ। ਤੇ ਜੇ ਉਹਨਾਂ ਦੀ ਮੁਹੱਲਾ ਕਲੀਨਿਕ ਆ ਬਹੁਤ ਅੱਛੀਆਂ ਸੀ, ਤਾਂ ਫਿਰ ਦਿੱਲੀ ਲੈਣ ਦੀ ਕੀ ਜ਼ਰੂਰਤ ਸੀ? ਫਿਰ ਜੇ ਅਗਰ ਦਿੱਲੀ ਉਹਨੂੰ ਲੈ ਗਏ ਆ, ਤੇ ਮੁਹੱਲਾ ਕਲੀਨਿਕ ਤੇ ਦਿੱਲੀ ਦੇ ਵਿੱਚ ਵੀ ਹੈਗੀ ਸੀ, ਫਿਰ ਮੁਹੱਲਾ ਕਲੀਨਿਕ 'ਚ ਆਪਣਾ ਇਲਾਜ ਕਰਾਉਣਾ ਚਾਹੀਦਾ। ਇਹ ਸਭ ਇਹਨਾਂ ਕੋਲ ਝੂਠ ਤੇ ਝੂਠ ਹੈ, ਹੋਰ ਕੁਛ ਨਹੀਂ ਹੈਗਾ।
ਸਰ, ਕੱਲ੍ਹ ਵਿਧਾਨ ਸਭਾ 26 ਸੀਟਾਂ ਤੇ ਜਿਹੜੀ ਜੰਮੂ ਕਸ਼ਮੀਰ ਦੇ ਵਿੱਚ ਚੋਣਾਂ ਹੋਣ ਜਾ ਰਹੀਆਂ, ਕੀ ਲੱਗਦਾ ਕਿ ਕਾਂਗਰਸ ਜਿਹੜੀ ਕਿਵੇਂ ਦਾ ਪਰਫਾਰਮ ਕਰੂਗੀ?
ਤੁਹਾਡੇ ਸਾਹਮਣੇ ਹੀ ਹੈ, ਰੰਧਾਵਾ ਸਾਹਿਬ ਅਜੇ ਹੁਣੇ ਇਲੈਕਸ਼ਨ ਜਿਹੜੇ ਜਿੱਤੇ ਆ, ਤੇ ਲੋਕਾਂ ਨੂੰ ਸਮਝ ਹੋ ਗਈ ਹੈ ਕਿ ਇਹ ਸਭ ਝੂਠੇ ਆ, ਜੋ ਕਹਿੰਦੇ ਆ ਉਹ ਕਰਦੇ ਨਹੀਂ, ਨਾ ਹੀ ਇਹ ਕਰ ਸਕਦੇ ਆ। ਸਰਕਾਰਾਂ ਹਮੇਸ਼ਾ ਉਹ ਲੋਕੀ ਚਲਾਉਂਦੇ ਆ ਜਿਹੜੇ ਤਜਰਬੇਕਾਰ ਹੁੰਦੇ ਆ, ਪਲੱਸ ਜਿਹੜੇ ਪੜ੍ਹੇ ਲਿਖੇ ਹੁੰਦੇ ਆ। ਇਹ ਦੋਨਾਂ ਚੀਜ਼ਾਂ ਦੇ ਵਿੱਚ ਨਾ ਇਹ ਪੜ੍ਹੇ ਲਿਖੇ ਆ, ਨਾ ਇਹ ਤਜਰਬੇਕਾਰ ਆ, ਤੇ ਸਰਕਾਰ ਕਿੱਥੋਂ ਚਲਾ ਲੈਣੀ ਹੈ?